ਅੱਜ ਮੋਬਾਈਲਾਂ ਤੇ ਗੇਮਾਂ ਖੇਡਣ ਵਾਲੇ ਉਹ ਯੋਧੇ ਤੇ ਸੂਰਮੇ ਨਹੀਂ ਬਣ ਸਕਦੇ, ਉਹ ਦਿਮਾਗੀ ਤੌਰ ਤੇ ਕਮਜ਼ੋਰ ਜ਼ਰੂਰ ਹੋ ਸਕਦੇ ਆ। ਪਹਿਲਾਂ ਲੋਕ ਘਿਓ ਖਾਂਦੇ ਸੀ, ਖੁਰਾਕਾਂ ਖਾਂਦੇ ਸੀ, ਮਲਾਈ ਖਾਂਦੇ ਸੀ, ਮਾਵਾਂ ਚੂਰੀਆਂ ਕੁੱਟ ਕੇ ਦਿੰਦੀਆਂ ਸੀ। ਅੱਜ ਪਿਆਰਿਓ ਆਪਾਂ ਬਣਾਉਟੀ ਖਾਣਿਆਂ ਤੱਕ ਸੀਮਤ ਰਹਿ ਗਏ ਆ। ਇਸੇ ਕਰਕੇ ਅੱਜ ਸਾਡੇ ਸਰੀਰ ਜਿਹੜੇ ਆ ਨਾ, ਇਹ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਆ। ਅੱਜ ਸਾਡਾ ਤਨ ਵੀ ਕਮਜ਼ੋਰ, ਅੱਜ ਸਾਡਾ ਮਨ ਵੀ ਕਮਜ਼ੋਰ ਹੋ ਗਿਆ। ਅੱਜ ਮੈਨੂੰ ਦੱਸੋ ਕਿਹੜਾ ਬੱਚਾ ਸੂਰਮਾ ਹੈ, ਕਿਹੜਾ ਬੱਚਾ ਯੋਧਾ ਹੈ? ਨਿੱਕੇ ਨਿੱਕੇ ਬੱਚੇ ਮੈਨੂੰ ਮਿਲਦੇ ਆ, ਪਤਾ ਕੀ ਕਹਿੰਦੇ? ਸਟ੍ਰੈਸ ਬੜਾ ਹੈ। ਨਾ ਸਾਡੀ ਤਨ ਦੀ ਖੁਰਾਕ ਸਹੀ ਰਹੀ, ਨਾ ਸਾਡੀ ਮਨ ਦੀ ਖੁਰਾਕ ਸਹੀ। ਅਸੀਂ ਬਾਣੀ ਤੋਂ ਵੀ ਟੁੱਟ ਗਏ, ਅਸੀਂ ਚੰਗੇ ਭੋਜਨ ਤੋਂ ਵੀ ਟੁੱਟ ਗਏ। ਇਸ ਕਰਕੇ ਮੋਬਾਈਲਾਂ ਤੇ ਗੇਮਾਂ ਖੇਡਣ ਦੀ ਜਗ੍ਹਾ ਗਰਾਊਂਡਾਂ ਨੂੰ ਸਮਾਂ ਦਿਓ, ਖੇਡ ਮੈਦਾਨ ਬਣਾਓ ਆਪਣੇ ਪਿੰਡਾਂ ਦੇ ਵਿੱਚ। ਅੱਜ ਪਿੰਡ ਦੇ ਬਾਹਰ ਸ਼ਰਾਬ ਦਾ ਠੇਕਾ ਤੇ ਲੱਭ ਜਾਂਦਾ ਵੀਰੋ, ਪਰ ਉੱਥੇ ਚੰਗਾ ਸਕੂਲ ਤੇ ਚੰਗਾ ਖੇਡ ਮੈਦਾਨ ਨਹੀਂ ਜੇ ਲੱਭਦਾ। ਕਿੰਨੇ ਵੱਡੇ ਪਿੰਡ ਨੇ ਸਾਡੇ, ਕਿੰਨੇ ਕਿੰਨੇ ਲੋਕ, ਹਜ਼ਾਰਾਂ ਲੋਕ ਪਿੰਡਾਂ 'ਚ ਰਹਿੰਦੇ ਨੇ। ਅੱਜ ਅਸੀਂ ਖੇਡ ਮੈਦਾਨ ਬਣਾਉਣੇ ਭੁੱਲ ਗਏ, ਅਸੀਂ ਆਪਣੇ ਸਕੂਲ ਸਾਂਭਣੇ ਭੁੱਲ ਗਏ। ਇਸ ਕਰਕੇ ਸਾਡੇ ਬੱਚੇ ਸਕੂਲ ਵਿੱਚੋਂ ਮਾਨਸਿਕ ਤੌਰ ਤੇ ਗਿਆਨ ਮਿਲਣਾ ਸੀ ਤੇ ਖੇਡ ਮੈਦਾਨ ਦੇ ਵਿੱਚੋਂ ਸਰੀਰਕ ਤੌਰ ਤੇ ਬਲਵਾਨ ਹੋਣਾ ਸੀ। ਅਸੀਂ ਤਨ ਕਰਕੇ ਤੇ ਮਨ ਕਰਕੇ ਮਜ਼ਬੂਤ ਹੋਣਾ ਸੀ। ਅੱਜ ਦੋਨਾਂ ਚੀਜ਼ਾਂ ਨਾਲੋਂ ਟੁੱਟਦੇ ਜਾ ਰਹੇ ਹਾਂ।